ਬਾਈ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਪਹੁੰਚ ਰਿਹਾ ਪਿੰਡ ਰਾਮਨਗਰ, ਆਪਦੇ ਨਾਨਕਾ ਪਿੰਡ, ਆਪਦੇ ਨਾਨਕਾ ਘਰ ਤੇ ਆਪਦੇ ਮਾਮਾ ਜੀ ਭਗਵਾਨ ਸਿੰਘ ਕੋਲੇ, ਜਿਨ੍ਹਾਂ ਨੇ ਮੈਨੂੰ ਬਾਈ ਪਸ਼ੂਆਂ ਦਾ ਸ਼ੌਂਕ ਜਾਗਣ ਲਈ ਇੱਕ ਆਪਦਾ ਭਮੋਲਾ ਦਿੱਤਾ। ਭਮੋਲੇ ਦੇ ਪਿਤਾ ਦੇ ਦਰਸ਼ਨ ਵੀ ਕਰਵਾ ਰਹੇ ਹਾਂ ਤੁਹਾਨੂੰ। ਤੇ ਬਾਕੀ ਆਪਾਂ ਮੇਰੇ ਮਾਮਾ ਜੀ ਤੋਂ ਗੱਲਬਾਤ ਪੁੱਛਦੇ ਆਂ ਵੀ ਨਸਲ, ਬਰੀਡ ਅਣ ਬਰੀਡ ਦਾ ਕੀ ਫਰਕ ਹੈ, ਕਿਵੇਂ ਹੁੰਦੀ ਹੈ, ਕੀ ਗੱਲ ਆ, ਕੀ ਬਾਤ ਆ, ਹਨਾ। ਮਾਮਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਬਹੁਤ ਵਧੀਆ ਮਾਮਾ ਜੀ, ਤੁਸੀਂ ਦੱਸੋ ਕਿਵੇਂ ਹੋ, ਠੀਕ ਹੋ ਜੀ?
ਵਧੀਆ।
ਮਾਮਾ ਜੀ, ਅੱਜ ਆਪਾਂ ਇਹਦੇ ਯੁਵਰਾਜ ਬਾਰੇ ਪੁੱਛਦੇ ਹਾਂ ਜੀ।
ਯੁਵਰਾਜ ਦੀ ਇਹਦੀ ਆਪਣੇ ਕੋਲੇ ਆ ਝੋਟੀ ਆਈ ਆ ਗੁਰਵਿੰਦਰਾ। ਆ ਖੜੀ ਆ। ਇਹ 32 ਮਹੀਨਿਆਂ ਦੀ ਸੂ ਪਈ ਸੀ।
ਠੀਕ ਹੈ ਜੀ।
ਇਹਦੀ ਆ ਇਹ।
ਇਹ ਯੁਵਰਾਜ ਦੀ ਹੈ ਜੀ?
ਹਾਂ, ਇਹਨੇ ਆਪਣੇ ਕੋਲੇ 14.5 ਲੀਟਰ ਦੁੱਧ ਦਿੱਤਾ ਪਹਿਲੇ ਸੂਏ।
ਅੱਛਾ ਜੀ।
ਆ ਇਹਦੀ ਕੱਟੀ ਆ ਗਈ।
ਠੀਕ ਹੈ ਜੀ।
ਤੇ ਇਹ ਕਿਹੜੀ ਬਰੀਡ ਅਣ ਬਰੀਡ ਕਹਿ ਦਿੰਦੇ ਆ। ਹਾਂਜੀ। ਇਹ ਅੱਜ ਤੋਂ 2 ਸਾਲ ਪਹਿਲਾਂ, ਮੈਂ ਉਦੋਂ ਛੋਟੀ ਜਿਹੀ ਸੀ ਇਹ ਕੱਟੀ।
ਠੀਕ ਹੈ ਜੀ।
1.5 ਸਾਲ ਦੀ ਗੱਲ ਆ।
ਅੱਛਾ ਜੀ।
ਮੈਨੂੰ ਵਿੱਚ ਵਿਦਮਾਨਾਂ ਨੇ ਮੈਸੇਜ ਕਰੇ।
ਠੀਕ ਹੈ ਜੀ।
ਤੇ ਮੇਰੇ ਨਾਲ ਜਦਿਆਈ ਵੀ ਕਰੀ ਫੋਨ ਲਾ ਕੇ।
ਠੀਕ ਹੈ ਜੀ।
ਕਹਿੰਦੇ ਬਰੀਡ ਅਣ ਬਰੀਡ, ਇਹ ਮੈਂ ਆਪਦੀ ਇਹਦੀ ਮਾਂ ਤੇ ਹੀ ਛੱਡਤਾ ਸੀ।
ਠੀਕ ਹੈ ਜੀ।
ਜਦੋਂ ਇਹਦੀ ਮਾਂ ਤੇ ਛੱਡਤਾ, ਉਦੋਂ ਬਾਅਦ ਉਹ ਆਹ ਕੱਟੀ ਆਈ, ਕਹਿੰਦੇ ਤੂੰ ਬਰੀਡ ਤੋਂ ਅਣ ਬਰੀਡ ਬਣਾਤੀ।
ਠੀਕ ਹੈ ਜੀ।
ਚਲੋ ਮੈਂ ਕਿਹਾ ਆਪਾਂ ਮੰਨ ਲਿਆ, ਮੈਂ ਭਾਈ ਬਣਾ ਲਈ, ਕਾਰਨ ਕੀ? ਉਦੋਂ ਬਾਅਦੋਂ ਇਹ ਝੋਟੀ ਆਪਣੀ 32 ਮਹੀਨੇ ਸੂ ਪਈ, 14.5 ਲੀਟਰ ਦੁੱਧ ਦੇਤਾ।
ਠੀਕ ਹੈ ਜੀ।
ਆ ਬਰੀਡ ਅਣ ਬਰੀਡ ਕੀ ਹੋ ਗਿਆ?
ਠੀਕ ਹੈ।
ਮੰਨ ਕੇ ਪਹਿਲਣ ਦਾ ਗੱਪ ਕੋਈ ਮਾਰੀ ਜਾਵੇ, ਉਹਦਾ ਤਾਂ ਕੋਈ ਉਹ ਨਹੀਂ, ਮੇਰੇ ਘਰੇ ਆ ਕੇ ਚੋ ਕੇ ਚੋ ਸਕਦਾ।
ਸਹੀ ਗੱਲ ਹੈ ਜੀ।
ਹੈਂ?
ਹਾਂਜੀ।
ਤੇ ਦੂਜਾ ਨੰਬਰ, ਜੇ ਕੋਈ ਬੰਦੇ ਨੂੰ ਸ਼ੱਕ ਆ, ਆਪਾਂ ਮੇਰਾ ਸੱਤ ਵੀ ਲਾ ਲੇ, ਮੈਂ ਤਾਂ ਉਹਨੂੰ 5000 ਦੇਊਂ, ਮੈਨੂੰ 2500, ਇਦੋਂ ਵੱਡੀ ਸੱਤ ਹੁੰਦੀ ਨਹੀਂ, ਬਾਹਲੀ ਜਦਿਆਈ ਦਾ ਵੀ ਫਾਇਦਾ ਨਹੀਂ।
ਹਾਂਜੀ, ਹਾਂਜੀ।
ਮੈਂ 5000 ਦੇ ਦੂੰ, ਮੈਂ 2500 ਰੁਪਿਆ ਮੈਨੂੰ ਦੇ ਜੇ, ਜੇ ਦੁੱਧ ਇਹਨੇ ਨਾ ਕੱਢਿਆ ਹੋਣਾ। ਹੁਣ ਇਹ ਦੂਜੇ ਸੂਏ ਸੂਣ ਵਾਲੇ 5 ਮਹੀਨਿਆਂ ਦੀ ਗੱਭਣ ਆ, ਹਜੇ ਵੀ ਇਹ 6 ਲੀਟਰ ਦੁੱਧ ਦੇਈ ਜਾਂਦੀ ਆ। ਤੇ ਲੈ ਇਹਦਾ ਥੋੜਾ ਜਿਹਾ ਫੈਕਸ਼ਨ ਕਰਕੇ 6 ਮਹੀਨੇ ਲੇਟ ਹੋ ਗਈ।
ਠੀਕ ਹੈ ਜੀ।
ਮੰਨ ਕੇ ਸਮਰ ਤਾਂ ਇਹ 2 ਮਹੀਨਿਆਂ ਤੋਂ ਗਈ ਸੀ, ਉਦੋਂ ਬਾਅਦ ਉਹ ਫੈਕਸ਼ਨ ਪੈਂਦੇ 5 ਮਹੀਨੇ ਦੇ ਗੈਪ ਪੈ ਗਿਆ ਵਿੱਚ। ਹੁਣ ਇਹਨੂੰ ਅੱਜ ਲਾ ਲਾ ਸਾਲ ਵਾਂਗੂ ਹੀ ਹੋ ਗਿਆ ਸੂਈ ਨੂੰ।
ਠੀਕ ਹੈ ਜੀ।
ਤੇ ਫੇਰ ਦੂਜਾ ਨੰਬਰ ਇਹ ਤੇ ਆ ਜਾ।
ਠੀਕ ਹੈ ਜੀ।
ਇਹ ਵਿੱਚ ਕਹਿੰਦੇ ਨੇ ਬਰੀਡ, ਇਹਦਾ ਉਹਦੇ ਨਾਲ ਕੋਈ ਤਾਲੁਕ ਨਹੀਂ, ਇਹ ਮੰਨ ਕੇ ਟੀਕੇ ਦੀ ਝੋਟੀ ਸੀ ਆਪਣੀ।
ਠੀਕ ਹੈ ਜੀ।
ਇਹ ਝੋਟੀ ਉਹ ਤੋਂ ਮੈਂ ਕ੍ਰਾਸ ਕਰਾ ਲਈ।
ਠੀਕ ਹੈ ਜੀ।
ਇਹ ਤਾਂ ਉਹਦੇ ਨਾਲ ਬਰੀਡ ਮਿਲਦੀ ਆ, ਇਹ ਅਣ ਬਰੀਡ ਮਿਲਦੀ ਆ।
ਠੀਕ ਹੈ ਜੀ।
ਹੁਣ ਇਹ ਝੋਟੀ 'ਚ ਤੂੰ ਦੇਖ ਲੈ ਨੁਕਸ ਕੀ ਕੱਢਦੇ, ਪੂਰੀ ਸੋਹਣੀ ਝੋਟੀ ਆ। ਇਹਦੇ ਥੱਲੇ ਪਹਿਲੇ ਸੂਏ ਤਾਂ 13.5 ਲੀਟਰ ਦੁੱਧ ਸੀ।
ਠੀਕ ਹੈ ਜੀ।
ਦੂਜੇ ਸੂਏ ਨੇ 15 ਲੀਟਰ ਕਰਤਾ।
ਠੀਕ ਹੈ ਜੀ।
ਹੁਣ ਇਹਦੇ ਥੱਲੇ 17 ਲੀਟਰ 300 ਗ੍ਰਾਮ ਦੁੱਧ ਮੈਂ ਚੋ ਲਿਆ।
ਠੀਕ ਹੈ ਜੀ।
ਅੱਜ ਇਹ 3 ਮਹੀਨੇ ਸੂਣ ਚ ਰਹਿੰਦੇ ਆ।
ਠੀਕ ਹੈ ਜੀ।
ਹੁਣ ਇਹਦੇ ਥੱਲੇ 6 ਲੀਟਰ ਦੁੱਧ ਆ।
ਹੁਣ ਇਹਨੂੰ ਮੈਂ ਛੱਡ ਰਿਹਾ ਮੰਨ ਕੇ, ਜੇ ਕਿਸੇ ਟਾਈਮ ਉਹ ਹਜੇ ਮੰਨ ਕੇ ਉੱਡ ਨਹੀਂ ਰਹੀ ਦੁੱਧ ਤੋਂ, ਹੁਣ ਮੈਂ ਡੰਗ ਭੰਨਦਾ ਆਪਦੀ ਆਪ।
ਠੀਕ ਹੈ ਜੀ।
ਹਾਂ, ਮੰਨ ਕੇ ਮੈਂ ਦੁੱਧ ਤੋਂ ਮੰਨ ਕੇ ਚੱਲ 3 ਮਹੀਨਿਆਂ ਤੋਂ ਪਹਿਲਾਂ ਛੱਡਣਾ ਚਾਹੀਦਾ ਪਸ਼ੂ। ਤੇ ਉਹ ਹੁਣ ਸਾਹਣ ਵੀ ਮੰਨ ਕੇ ਇਹ ਤੇ ਛੱਡ ਕੇ ਆਹ ਕੱਟਾ ਆ ਗਿਆ। ਲੈ ਅਗਲਾ ਕਹਿੰਦਾ ਬਰੀਡ ਨੂੰ ਕੀ ਕਰੇਗਾ, ਆਹ ਕੱਟਾ ਆ ਗਿਆ। ਉਹ ਵਿਦਮਾਨਾਂ ਦਾ ਆਹ ਲੈ ਹੁਣ ਕੱਟਾ ਦੇਖ ਲਾ।
ਇਹ ਮੱਝ ਦਾ ਤੇ ਉਹ ਸਾਹਣ ਦਾ ਜੀ।
ਹਾਂ, ਇਹਦਾ ਕਹਿੰਦੇ ਆ ਧੀ ਤੇ, ਧੀ ਤੇ ਤਾਂ ਕੱਟੀ ਸਾਹਣ ਤੇ ਵਗ ਗਈ।
ਠੀਕ ਹੈ।
ਆਹ ਹੁਣ ਤੂੰ ਲਾ ਲਾ ਕਿਹੜੀ ਤੂੰ ਕਹਿੰਦੇ ਬਰੀਡ ਮੰਨ ਕੇ ਅਣਬਰੀਡ ਦੁੱਧ, ਦੁੱਧ ਦੀ ਗੱਲ ਆ। ਹੁਣ ਕੱਟੀ ਹੁੰਦੀ ਤਾਂ ਤੈਨੂੰ ਦੁੱਧ ਦਾ ਵੀ, ਆਹ ਹੁਣ ਕੱਟਾ ਦੇਖ ਲੈ ਕਿਹੜੇ ਕੰਮ ਦਾ ਇਹ।
ਇਹ ਟੀਕੇ ਦਾ ਆਇਆ ਜੀ?
ਟੀਕੇ ਦਾ ਨਹੀਂ, ਇਹ ਵੀ ਸਾਹਣ ਤੇ ਆਇਆ। ਇਹ ਕਹਿੰਦੇ ਬਰੀਡ ਮੰਨ ਕੇ ਬਰੀਡ ਤੇ ਤਾਂ ਆ ਗਈ ਕੱਟੀ।
ਠੀਕ ਹੈ ਜੀ।
ਮੰਨ ਕੇ ਕਹਿੰਦੇ ਅਣਬਰੀਡ ਕਰਤੀ ਤੂੰ ਆਪਦੀ ਧੀ ਤੇ ਛੱਡ ਕੇ ਤੇ ਉਹ ਤੇ ਮਾਂ ਤੇ।
ਠੀਕ ਹੈ ਜੀ।
ਉਹ ਤਾਂ ਦੁੱਧ ਵੀ ਵਧੀਆ ਦੇਤਾ ਧੀ ਨੇ, ਕਿਹੜਾ ਦੀ ਮਾਂ ਵੱਲੋਂ।
ਠੀਕ ਹੈ ਜੀ।
ਕੱਟੀ ਵੀ ਬਹੁਤ ਸੋਹਣੀ ਆ, ਦੁੱਧ ਦਾ ਪੂਰਾ ਥਣ ਕੱਪਾ ਤੇ ਤੂੰ ਲਾ ਲਾ 11 ਮਹੀਨਿਆਂ ਦੀ ਕੱਟੀ ਆ।
ਠੀਕ ਹੈ ਜੀ।
ਇਹ ਕਿਹੜੀ ਬਿਨਾਂ ਉਹ ਤੋਂ ਛੱਡੀ ਸੀ, ਉਹਨੇ ਆਹ ਦੇਖ ਲਾ ਕੱਟਾ ਦਿੱਤਾ, ਨਾ ਤਾਂ ਪਿਓ ਤੇ ਆ, ਨਾ ਇਹ ਮਾਂ ਤੇ ਆ, ਫਿਰ ਪਰਮਾਤਮਾ ਤੇ ਵੀ ਆ ਕੋਈ ਮੰਨ ਕੇ।
ਸਹੀ ਗੱਲ ਆ ਜੀ।
ਕੱਲੀ ਆਪਾਂ ਬਰੀਡ ਤੇ ਆ, ਫਿਰ ਵਾਹਿਗੁਰੂ ਤੋਂ ਵੀ ਉੱਤੋਂ ਦੀ ਹੋ ਗਏ ਲੋਕ।
ਸਹੀ ਗੱਲ ਹੈ ਜੀ।
ਹੈਂ, ਪਰਮਾਤਮਾ ਦਾ ਇਹਦਾ ਕੀ ਪਤਾ ਬਰੀਡ ਤੋਂ ਅਣਬਰੀਡ ਆ ਬਣ ਗਈ ਲੈ।
ਸਹੀ ਗੱਲ।
ਜਿਵੇਂ ਉਹ ਵਿਦਮਾਨਾਂ ਦੇ ਹਿਸਾਬ ਨਾਲ ਮੈਂ ਕਰਾਈ ਸੀ।
ਹਾਂ।
ਹੋਰ ਮੈਂ ਸੀ, ਉਹ ਤੇ ਨਾ ਤਾਂ ਕੱਟੇ ਮਾਂ ਤੇ ਗਿਆ ਇਹ, ਨਾ ਉਹ ਤੇ ਗਿਆ। ਇਹ ਕੀ ਗੱਲ, ਚੱਲ ਟੀਕੇ ਦਾ ਤਾਂ ਆਪਾਂ ਐ ਮੰਨ ਲਾ ਭਾਈ ਕੋਈ ਹੇਰਾ ਫੇਰੀ ਹੋਈ। ਹੁਣ ਆਪਾਂ ਤਾਂ ਆਪਦੇ ਘਰੀਂ ਤਜਰਬਾ ਕਰਕੇ ਦੇਖ ਲਿਆ। ਸਾਹਣ ਵੀ ਆਪਣਾ, ਝੋਟੀ ਵੀ ਆਪਣੀ ਦੁੱਧ ਚੰਗੇ ਵਾਲੀ ਆ, ਸਾਹਣ ਚ ਤਾਂ ਦੱਸ ਦੇ ਤੇ ਆਹ ਹੁਣ ਕੱਟਾ ਦੇਖ ਲੈ ਕੀ ਆ।
ਸਹੀ ਗੱਲ ਹੈ ਜੀ।
ਉਹ ਕਹਿੰਦੇ ਤੂੰ ਮੰਨ ਕੇ ਵਿਗੜ ਬਣਾਤੀ, ਹੁਣ 14 ਲੀਟਰ ਦੇਤਾ ਇਹਦਾ ਤੇਰੇ ਕੋਲੇ ਐਤਕੀਂ ਮੰਨ ਕੇ ਕਿਤੋਂ ਸੂ ਪਈ, ਪਰਮਾਤਮਾ ਸੁੱਖ ਰੱਖੇ, 5 ਮਹੀਨਿਆਂ ਤੋਂ ਤੈਨੂੰ 15-16 ਲੀਟਰ ਦੇ ਝੋਟੀ ਦੇਊਗੀ ਦੂਜੇ ਸੂਏ, 32 ਮਹੀਨਿਆਂ ਦੀ ਸੂ ਪਈ ਸੀ।
ਠੀਕ ਹੈ ਜੀ।
ਆਪੇ ਬਰੀਡ ਅਣਬਰੀਡ ਨੂੰ ਕੀ ਮੰਨੇਗਾ?
ਸਹੀ ਗੱਲ ਆ ਬਾਈ, ਫਿਰ ਤਾਂ ਕੋਈ ਅਣਬਰੀਡ ਨਹੀਂ ਹੋਈ ਯਾਰ।
ਹਾਂ।
ਆਹ ਦੇਖੋ ਬਾਈ, ਝੋਟੇ ਨੂੰ ਉਹਦੀ ਮਾਂ ਤੀ ਛੱਡ ਕੇ ਉਸੇ ਤੋਂ ਹੀ ਕ੍ਰਾਸ ਕਰਵਾ ਕੇ ਆਹ ਝੋਟੀ ਆਈ ਹੈ, 32 ਮਹੀਨਿਆਂ ਦੀ ਸੂਈ ਆ, ਪਹਿਲੇ ਸੂਏ 14.5 ਲੀਟਰ ਦੁੱਧ ਦਿੱਤਾ ਹੈਗਾ।
ਗਾਹਾਂ
ਪੂਰੀ ਸੋਹਣੀ ਝੋਟੀ ਆਈ ਆ। ਬਾਅਦ ਚ ਉਹਦੀ ਦੇਖੋ ਗਾਹਾਂ ਕੱਟੀ, ਉਹ ਵੀ ਪੂਰੀ ਟੌਪ ਦੀ ਆਈ ਆ ਬਾਈ। ਇਹ ਸਾਰੇ ਵੀਰੇ ਵਾਧੂ ਗੱਲਾਂ ਨੇਗੀਆਂ, ਬਹੁਤ ਘੈਂਟ ਬੱਚੇ ਆਉਂਦੇ ਨੇਗੇ, ਬਰੀਡ ਚਾਹੀਦੀ ਆ ਪਰ।